ਸਤਿ ਸ਼੍ਰੀ ਅਕਾਲ ਦੋਸਤੋ, ਲਓ ਜੀ ਅੱਜ ਦਾ ਆਪਣਾ ਬਲੌਗ ਹੋਊਗਾ ਅੰਬ ਦੇ ਅਚਾਰ ਦਾ। ਅੰਬ ਲਿਆਂਦੇ ਆਪਾਂ ਤੇ ਅੰਬ ਦਾ ਅਚਾਰ ਅੱਜ ਪਾਵਾਂਗੇ ਤੇ ਪੂਰੀ ਤੁਹਾਨੂੰ ਰੈਸਪੀ ਦੱਸਾਂਗੇ। ਇਹ ਰੈਸਪੀ ਆਮ ਨਹੀਂ ਹੈਗੀ, ਰੈਸਪੀ ਜਿਹੜੀ ਹੈਗੀ ਉਹ ਇਦਾਂ ਦੀ ਦੱਸਾਂਗੇ ਵੀ ਚਾਹੇ ਤੁਸੀਂ 5 ਸਾਲ ਅਚਾਰ ਰੱਖੀ ਰੱਖੋ, ਅਚਾਰ ਤੁਹਾਡਾ ਖਰਾਬ ਨਹੀਂ ਹੋਊਗਾ ਜੇ ਤੁਸੀਂ ਮੇਰੀ ਦੱਸੀ ਰੈਸਪੀ ਅਨੁਸਾਰ ਅਚਾਰ ਬਣਾਓਗੇ। ਠੀਕ ਹੈ ਜੀ, ਸੋ ਚਲੋ ਬਣਾਉਣੇ ਅੱਜ ਅਚਾਰ। ਪਹਿਲਾਂ ਆਪਾਂ ਅੰਬ ਧੋ ਲਈਏ, ਧੋ ਕੇ ਫਿਰ ਇਹਨਾਂ ਨੂੰ ਕੱਟਾਂਗੇ। ਉਸ ਤੋਂ ਬਾਅਦ ਚੰਗੀ ਤਰ੍ਹਾਂ ਵਾਸ਼ ਕਰ ਲੈਣਾ, ਫਿਰ ਕੱਟਾਂਗੇ ਅੰਬਾਂ ਨੂੰ। ਫਿਰ ਅੱਗੇ ਤੁਹਾਨੂੰ ਦੱਸਦੇ ਹਾਂ ਵੀ ਕੀ ਕੀ ਕਰਨਾ। ਲੋ ਵੀ ਫਰੈਂਡਸ, ਅੰਬ ਧੋ ਲਏ ਆਪਾਂ ਤੇ ਹੁਣ ਇਹਨਾਂ ਨੂੰ ਛਾਂ 'ਚ ਹੀ ਸੁਕਾਉਣਾ, ਧੁੱਪ 'ਚ ਨਹੀਂ ਰੱਖਣੇ ਹੈਗੇ, ਖਰਾਬ ਹੋ ਜਾਣਗੇ। ਇਸ ਲਈ ਛਾਂ 'ਚ ਇਹਨਾਂ ਨੂੰ ਸੁਕਾਵਾਂਗੇ ਚੰਗੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ। ਲੋ ਜੀ, ਅੰਬ ਧੋ ਲਏ ਤੇ ਹੁਣ ਆਪਾਂ ਇਹਨਾਂ ਨੂੰ ਸੁੱਕਣੇ ਪਾਉਣ ਲੱਗੇ ਹਾਂ। ਨੀਚੇ ਕਾਟਨ ਦਾ ਕੋਈ ਵੀ ਕੱਪੜਾ ਵਿਛਾ ਲੈਣਾ ਤੁਸੀਂ ਤੇ ਉਦੋਂ ਬਾਅਦ ਇਹਨਾਂ ਨੂੰ ਸੁੱਕਣ ਲਈ ਰੱਖ ਦੇਣਾ ਅੰਦਰ, ਛਾਂ 'ਚ ਸੁਕਾਉਣਾ ਇਹਨਾਂ ਨੂੰ, ਧੁੱਪ 'ਚ ਨਹੀਂ। ਠੀਕ ਹੈ, ਧੁੱਪੇ ਨਹੀਂ ਲੈ ਕੇ ਜਾਣੇ, ਧੁੱਪੇ ਇਹ ਖਰਾਬ ਹੋ ਜਾਂਦੇ ਆ। ਲੋ ਜੀ, ਅੰਬ ਪਾਤੇ ਆਪਾਂ ਸੁੱਕਣੇ, ਹੁਣ ਇਹਨਾਂ ਦੇ ਸੁੱਕਣ ਦਾ ਵੇਟ ਕਰਦੇ ਹਾਂ। ਉਹ ਵੀ ਇਹ ਆ ਗਿਆ ਅੰਬ ਵੱਢਣ ਵਾਲਾ ਟੋਕਾ ਆਪਣੇ ਕੋਲੇ ਤੇ ਹੁਣ ਆਪਾਂ ਅੰਬ ਵੱਢਣ ਵਾਲੀ ਕਾਰਵਾਈ ਸ਼ੁਰੂ ਕਰਨ ਲੱਗੇ ਹਾਂ।
ये तो बॉडी नहीं है।
ਤੇ ਮੇਰੇ ਡੈਡੀ ਨੇ ਵੱਢ ਲਿਆ ਗੂਠਾ ਤੇ ਗੂਠਾ ਵੱਢ ਕੇ ਕਰ ਲਿਆ ਕੰਮ ਖਰਾਬ ਆ ਸੀ ਤੇ ਅਸੀਂ ਆ ਬੰਨ ਲਈ, ਰੰਗ ਬਰੰਗੀ ਬੰਨ ਲਈ ਪੱਟੀ ਅਸੀਂ। ਆਹ ਕੀ ਹੈ? ਇਹ ਮੰਮੀ ਹੁਣ ਇੱਕ ਹੋਰ ਨਵਾਂ ਆਈਡੀਆ ਲਾ ਰਹੇ ਨੇ, ਨਵੀਂ ਨਿੰਜਾ ਟੈਕਨੀਕ ਹੈ। ਇਹ ਕਹਿੰਦੇ ਐ ਰੱਖ ਲਈ।
ਇਹ
ਨਹੀਂ ਵੱਢੀ ਦੇ ਫਿਰ ਅੰਬ ਤਿਲਕਦਾ ਨਹੀਂ।
ਅੱਛਾ, ਇਹ ਕਹਿੰਦੇ ਵੀ ਐ ਰੱਖਣ ਨਾਲ ਅੰਬ ਤਿਲਕਦਾ ਨਹੀਂ, ਅੰਬ ਤਿਲਕ ਕੇ ਡਿੱਗਦਾ ਨਹੀਂ ਤੇ ਅੰਬ ਦੇ ਸੱਟ ਨਹੀਂ ਵੱਜਦੀ। ਹੁਣ ਦੇਖੋ ਜੀ, ਕਿਆ ਬਾਤ ਹੈ, ਕਿਆ ਆਈਡੀਆ। ਹੁਣ ਡੈਡੀ ਕੋਈ ਹੈਲਪ ਹੋਈ? ਹੋਈ? ਨਹੀਂ ਤਿਲਕੇ ਅੰਬ? ਲੈ ਵੀ ਅੰਬ ਤਿਲਕ ਕੇ ਡਿੱਗਣੋਂ ਹਟ ਗਿਆ, ਅੰਬ ਦੇ ਸੱਟ ਵੱਜਣੋਂ ਹਟ ਗਈ। ਪਰਾਤ ਧੋਣੀ ਆ ਹਜੇ, ਗੱਲਾਂ ਕਰੀ ਜਾਂਦੇ ਆ ਹਜੇ। ਠੀਕ ਹੈ। ਵੱਢਦੇ ਲੱਗੀ ਸਾਨੂੰ ਗਰਮੀ ਤੇ ਮੈਂ ਫਿਰ ਜਾ ਕੇ ਏਸੀ ਔਨ ਕਰਤਾ, ਏਸੀ ਚਲਾ ਲਿਆ ਜੀ ਤੇ ਹੁਣ ਆਪਾਂ ਵੱਢਦੇ ਹਾਂ ਅੱਗੇ ਅੰਬ। ਲੋ ਵੀ ਅੰਬ ਕੱਟਣ ਨੂੰ ਲੈ ਕੇ ਮੰਮੀ ਤੇ ਡੈਡੀ ਦੀ ਹੋ ਗਈ ਲੜਾਈ। ਮੰਮੀ ਕਹਿੰਦੀ ਫਾੜੀਆਂ ਵੱਢੀਆਂ, ਡੈਡੀ ਕਹਿੰਦੇ ਠੀਕ ਹੈ, ਤੇ ਡੈਡੀ ਨੇ ਫਾੜੀਆਂ ਛੱਡਤੀਆਂ ਕੱਟਣੀਆਂ ਤੇ ਹੁਣ ਅੰਬ ਮੈਂ ਕੱਟ ਰਹੀ ਹਾਂ ਤੇ ਇੱਧਰ ਮਾਤਾ ਨੇ ਨਾਲ ਦੀ ਨਾਲ ਗਿਟਕਾਂ ਕੱਢਣੀਆਂ ਸ਼ੁਰੂ ਕਰਤੀਆਂ। ਲੋ ਵੀ ਆਪਣੇ ਅੰਬ ਆ ਜਿਹੜੇ ਉਹ ਅੱਧੇ ਕੱਟੇ ਗਏ ਤੇ ਅੱਧੇ ਰਹਿ ਗਏ, ਅੱਧੇ ਕੁ ਕੱਟਣ ਵਾਲੇ ਆਪਾਂ ਕੱਟਦੇ ਹਾਂ ਤੇ ਫਿਰ ਪਾਵਾਂਗੇ ਅਚਾਰ। ਲੋ ਜੀ, ਆਪਾਂ ਹੁਣ ਲੱਗੇ ਮਸਾਲਿਆਂ ਨੂੰ ਦਰੜ ਫੜ ਕਰਨ। ਪਹਿਲਾਂ ਦਰੜ ਫੜ ਦਾ ਨਹੀਂ ਪਤਾ ਲੱਗਿਆ ਸੀ ਕੀ ਹੁੰਦਾ। ਦਰੜ ਫੜ ਮਤਲਬ ਥੋੜੇ ਬਹੁਤ ਮਿਕਸ ਕਰਨੇ ਆ ਆਪਾਂ, ਜ਼ਿਆਦਾ ਨਹੀਂ ਰਗੜਨੇ ਇਹਨਾਂ ਨੂੰ। ਸੌਂਫ ਤੇ ਚਿੱਟੀ ਸਰੋਂ ਜਾਣੀ ਕਿ ਰਾਈ ਹੈਗੀ, ਇਹਨਾਂ ਨੂੰ ਥੋੜਾ ਜਿਹਾ ਆਪਾਂ ਪੀਲੀ ਸਰੋਂ, ਹਾਂ, ਉਹਨੂੰ ਆਪਾਂ ਥੋੜਾ ਜਿਹਾ ਦਰੜ ਫੋੜ ਕਰ ਲੈਣਾ। ਇਹ ਆਪਣਾ ਸਾਰੇ ਮਸਾਲੇ ਨੇ ਜਿਹੜੇ ਕਿ ਨਮਕ, ਹਲਦੀ ਸਾਰਾ ਕੁਝ ਪੈਣਾ ਇਹਦੇ ਵਿੱਚ। ਬਾਕੀ ਸਮਾਨ ਆ ਪਿਆ ਸਾਰਾ ਤੇ ਛੇ ਪਿਆ, ਇਹ ਦਿਖਾਉਣੇ ਆ ਤੁਹਾਨੂੰ ਕੀ ਕੀ ਸਮਾਨ ਹੈ। ਪੀਪਾ ਤਿਆਰ ਹੈ। ਅਚਾਰ ਆਪਣਾ ਸੁੱਕ ਗਿਆ, 2 ਘੰਟੇ ਹਵਾ ਦੇ ਵਿੱਚ, ਛਾਂ ਦੇ ਵਿੱਚ ਸੁਕਾਉਣਾ ਇਹਨੂੰ, ਧੁੱਪ ਦੇ ਵਿੱਚ ਨਹੀਂ। ਸੋ ਹੁਣ ਆਪਾਂ ਇਹ ਕੱਢਦੇ ਹਾਂ ਮਸਾਲੇ ਕਿਹੜੇ ਕਿਹੜੇ। ਇਹ ਤਿਲ ਹੋ ਗਏ, ਕਲੌਂਜੀ ਹੋ ਗਈ ਤੇ ਇੱਕ ਆਹ
ਕਲੌਂਜੀ ਆ, ਤਿਲ ਕੌਣ ਪਾਉਂਦਾ ਚਲੋ ਚਾਚਾ।
ਓਕੇ, ਆਹ ਕਲੌਂਜੀ ਹੈ, ਤਿਲ ਨਹੀਂ ਹੁੰਦੇ। ਆਹ ਸੌਂਫ ਹੋ ਗਈ, ਆਹ ਪੀਲੀ ਸਰੋਂ ਤੇ ਆਹ ਦਰੜੀ ਫਰੜੀ।
ਆ ਪੀਲੀ ਸਰੋਂ।
ਅੱਧੀ ਆਪਾਂ ਦਰੜ ਫੜ ਕਰ ਲੈਣੀ ਹੈ ਤੇ ਅੱਧੀ ਸਾਬਤੀ ਰੱਖ ਲੈਣੀ ਹੈ। ਕਿੰਨੀ ਬਣੀ ਹੈ ਇਹ?
ਥੱਲੇ ਕਰ।
100 ਗ੍ਰਾਮ ਕਾਹਦੇ ਮਗਰ?
ਬਸੇਰੀ ਮਗਰ।
ਪਸੇਰੀ ਮਗਰ 100 ਗ੍ਰਾਮ ਮਸਾਲਾ ਪੈਂਦਾ ਭਾਈ। ਸੋ ਉਸ ਹਿਸਾਬ ਨਾਲ ਤੁਸੀਂ ਆਪਾਂ ਲੈ ਸਕਦੇ ਜਿੰਨਾ ਤੁਸੀਂ ਅਚਾਰ। ਆਪਣਾ ਤਾਂ 15 ਕਿਲੋ ਅਚਾਰ ਆ, ਉਹਦੇ ਹਿਸਾਬ ਨਾਲ ਆਪਾਂ ਮਸਾਲੇ ਲਿਆਂਦੇ ਨੇ ਸਾਰੇ। ਨਮਕ, ਹਲਦੀ ਸਾਰਾ ਕੁਝ ਹੈਗਾ, ਜਮੈਣ, ਬਸਾਰ ਸਾਰਾ ਕੁਝ ਪਾਉਣਾ ਆਪਾਂ ਇਹਦੇ ਵਿੱਚ ਤੇ ਬਾਕੀ ਤੁਹਾਨੂੰ ਨਾਲ ਦੀ ਨਾਲ ਵਿਖਾਵਾਂਗੇ।
ਤੇ ਲਾ ਲਾਂਗੇ।
ਲਓ ਜੀ, ਨਵਾਂ ਤਰੀਕਾ ਦੱਸਿਆ। ਇਹ ਦਰੜ ਫਰੜ ਕੀਤੀ ਸਰੋਂ ਤੇ ਰਾਈ
ਕਿੱਥੋਂ ਸਿੱਖਿਆ ਇਹ ਨਵਾਂ?
ਮੈਂ ਤੋਂ
ਅੱਛਾ।
YouTube ਤੋਂ।
ਆ ਝਾੜ ਕੇ ਪਾ ਆ ਵੀ ਪਾ ਸਾਰਾ ਕੁਛ।
ਆਹ ਹੋ ਗਈ ਪੀਲੀ ਸਰੋਂ। ਵੱਡਾ ਟੱਬ ਲੈ ਲਿਆ ਆਪਾਂ। ਇਹ ਤੋਂ ਬਾਅਦ ਕੀ ਪਾਉਣ ਲੱਗੇ ਜੇ? ਆ ਕੀ ਹੈ?
ਮੇਥੇ।
ਮੇਥੇ। ਮੇਥੇ। ਲੋ ਜੀ, ਸੌਂਫ। ਕੁਛ ਸੌਂਫ ਆਪਾਂ ਦਰੜ ਫਰੜ ਕਰ ਲਈ, ਕੁਛ ਸੌਂਫ ਆਪਾਂ ਐਂ ਪਾ ਦੇਣੀ ਆ।
ਇੱਥੇ ਕੋਈ ਖਾ ਖੇਡ ਨੂੰ ਪੁੱਤ ਉਹ
ਤਾਂ ਚਾਹੀਦਾ ਨਾ ਵੀ ਸੌਂਫ ਪਾਈਏ, ਇਸ ਲਈ ਕੁਛ ਆਪਾਂ
ਸਰੋਂ
ਨਾ ਨਾ ਆਉਣ ਵਾਲੀ ਬਸ ਖੇਡਦੀ ਤੇਰੇ
ਸਾਬਤ ਪਾਉਣੀ ਹੈ। ਆ ਹੈਗਾ ਆਪਣੇ ਕੋਲ
ਕਾਲੇ ਤਿਲ।
ਨਹੀਂ, ਕਲੌਂਜੀ।
ਕਲੌਂਜੀ।
ਕਾਲੇ ਤਿਲ।
ਤਿਲ ਨਹੀਂ, ਕਾਲੇ ਤਿਲ।
ਕਾਲੇ ਤਿਲ ਨਹੀਂ ਪੈਂਦੇ ਹੁੰਦੇ ਇਹਦੇ ਚ।
ਕਲੌਂਜੀ।
ਹਾਂ, ਅਚਾਰ ਖਰਾਬ ਕਰਦੇ ਹੋ, ਸਹੀ ਗੱਲ ਹੈ।
ਕਿਤੇ ਕਾਲੇ ਤਿਲ ਪਾ ਕੇ ਚਾਰ ਬਣਾ ਦੇ ਸੌਰੀ ਪਾ ਦੇ।
ਲੋ ਜੀ, ਉਸ ਤੋਂ ਬਾਅਦ ਆਪਾਂ ਕਾਲੇ ਤਿਲ ਪਾ ਲੈਣੇ ਆ।
ਬਾਲਟੀ ਵੀ ਲਿਆਵਾਂ?
ਗੜਕ ਤਾਂ ਕਰਦੀ ਸੀ ਹਾਈ ਸਾਂਦਾ ਹਾਂ ਲੜਦੀ।
ਇਹ ਕਲੌਂਜੀ ਪਾ ਲਈ।
ਮੰਮਾ, ਆ ਕੀ ਆ?
ਲੋ ਜੀ, ਹੁਣ ਆਪਾਂ ਹਿੰਗ ਕਿੰਨੀ ਪਾਉਣੀ ਆ, ਚੁਟਕੀ ਜਾਂ ਕਿੰਨੀ?
ਮੰਮਾ,
ਆ ਸਾਰੀ ਪਾ ਦੇ।
ਇੱਕ ਇੱਕ ਪੈਕੇਟ ਜਿਹੜੀ ਆਪਾਂ ਡੱਬੀ ਆ ਹਿੰਗ ਦੀ ਪਾ ਦੇਣੀ ਆ।
ਇੰਨੀ ਨਾ ਪਾਓ।
ਨਹੀਂ, ਤੈਨੂੰ ਨਹੀਂ ਪਤਾ ਪੁੱਤ।
ਆ ਕੀ ਹੈ? ਉਹ ਢੱਕਣ ਦੇ ਇੰਨੀ ਨਹੀਂ।
ਲੋ ਜੀ, ਇਹ ਹੋ ਗਈ ਆਪਣੀ ਜਮੈਣ।
ਪਾ ਦੇ, ਪਾ ਦੇ, ਪਾ ਦੇ।
ਹੋਰ।
ਪਾ ਦੇ ਹੋਰ ਮਾੜੀ ਜਿਹੀ, ਮੈਂ ਕਹਿੰਦੀ।
ਮੰਮਾ, ਕਾਲੀ ਮਿਰਚ ਰਗੜ ਕੇ ਪਾਈ ਦੀ ਹੁੰਦੀ ਹੈ।
ਚੱਲ ਬਸ।
ਲੋ ਜੀ, ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾ ਦੇਣੀ ਆ, ਸਾਬਤੀ ਪਾਉਣੀ ਆ। ਇੰਨੀ ਕੁ ਨਹੀਂ, ਇੰਨੀ ਕੁ ਪਾ ਦੇਣੀ ਆ, ਠੀਕ ਹੈ ਜੀ।
ਪਾ ਦੇ, ਹੋਰ ਪਾ ਦੇ। ਬਸ ਇੰਨਾ ਕੁ ਪਾ ਦੇ।
ਇੱਕ ਥੈਲੀ ਨੂਣ ਦੀ ਪਊ 15 ਕਿਲੋ ਚ ਕਿੰਨਾ ਨੂਣ?
ਨਾ।
ਹਾਂ,
ਦੋ ਤਿੰਨ ਥੈਲੀਆਂ
ਤਿੰਨ।
5 ਕਿਲੋ ਚ 1 ਕਿਲੋ ਪੈਂਦੀ ਹੈ।
ਪਾਈਆਂ। 5 ਕਿਲੋ ਚ ਇੱਕ ਥੈਲੀ ਪੈਂਦੀ ਆ।
5 ਕਿਲੋ ਚ ਕਿਲੋ ਨੂਣ ਪੈਂਦਾ। ਆਪਣੇ ਕੋਲ 15 ਕਿਲੋ ਤੇ ਆਪਾਂ ਤਿੰਨ ਥੈਲੀਆਂ ਨੂਣ ਦੀਆਂ ਪਾਵਾਂਗੇ। ਤੁਸੀਂ ਆਪਦੇ ਅਕੋਰਡਿੰਗ ਪਾ ਸਕਦੇ ਹੋ ਜਿੰਨਾ ਤੁਹਾਡਾ ਅਚਾਰ ਹੈ।
ਠੀਕ ਆ।
ਸਵਾਦ ਅਨੁਸਾਰ ਕਹਿੰਦੇ ਨੇ।
ਜੀ ਤਾਂ ਬਹੁਤ ਕਰੀ ਜਾਊਗਾ।
ਓਏ।
ਸਵਾਦ ਅਨੁਸਾਰ, ਸਵਾਦ ਅਨੁਸਾਰ ਆਪਾਂ ਪਾ ਸਕਦੇ ਹਾਂ।
ਨਹੀਂ, ਸਵਾਦ ਅਨੁਸਾਰ ਹੈ। ਲਓ ਜੀ, ਥੱਲੇ ਵਾਲੀ
ਉਹ ਆਏ ਕੰਨੀ ਵਾਲੇ ਤੇ।
ਇਹ ਹੋ ਗਈ ਆਪਣੀ ਦੂਜੀ ਥੈਲੀ ਜੀ।
ਬਾਹਰ ਕੋਲ ਰਸੋਈ ਦੇ।
ਫੇਰ ਵੀ ਪਾਈ ਤਾਂ ਨਾ।
ਹੁੰਦੀ ਹੈ।
ਲਾਲ ਮਿਰਚ ਪਾ ਲਓ।
ਹੁਣ ਆਪਾਂ ਹਲਦੀ ਪਾਵਾਂਗੇ। ਹਲਦੀ ਕਿੰਨੀ ਪਾਉਣੀ ਹੈ?
ਕੜਛੀ ਦੋ।
ਸਵਾਦ ਅਨੁਸਾਰ ਕੇ
ਨਾ ਦੱਸਿਆ ਹੋਊ ਕਿੰਨੇ ਫਿਰ ਪਸੇਰੀ ਚ ਦੋ।
ਰੰਗ ਦੇ ਅਨੁਸਾਰ ਕਿੱਥ ਲੱਗਣਗੇ।
ਹਾਂ।
ਬਸੇਰੀ 'ਚ ਦੋ ਚਮਚ ਪੈਣੇ ਆ ਆਪਣੇ ਕੋਲ।
ਆਹ ਦੇਖ ਲੈ, ਡੱਬਾ ਹਲਦੀ ਵਾਲੇ ਇੱਕ ਚਮਚੇ ਦੋ ਸੁਣੀ ਬੈਠੇ।
ਚਾਰ ਹੋਣਗੇ ਵੀਰੇ ਚਮਚੇ ਤਾਂ।
ਦੋ ਨਹੀਂ, ਤਿੰਨ ਚਾਰ ਹੋਣਗੇ।
ਹਾਏ ਰੱਬਾ,
ਹੋਰ ਪਾ ਦੇ, ਹੋਰ ਪਾ ਦੇ।
ਲਓ ਜੀ,
ਇੰਨੇ ਕਦ ਰੱਖੇ ਨੇ?
ਚਾਰ।
15 16 ਕਿਲੋ ਅੰਬ ਆਪਣੇ।
ਇਹ ਊਂ ਧੋ ਕੇ ਪਾਸੇ ਰੱਖ ਦੇ ਜੀ, ਸਾਰੇ ਪਾਈ ਬੈਠੇ ਹੋਣਗੇ।
ਇੱਕ
ਨਹੀਂ।
ਵੀ ਚਮਚਾ ਨਹੀਂ ਪਾਉਣਾ ਤੁਸੀਂ, ਉਹ ਕੱਢ ਲੈਣਾ।
ਬਸ ਬਸ ਕਰ।
ਲਓ ਵੀ, ਮਿਰਚਾਂ ਦਾ ਧੂਸੜਾ ਦੇ ਦੇਣਾ ਉਸ ਤੋਂ ਬਾਅਦ।
ਮਿਰਚਾਂ ਪਾ ਦੇਣੀਆਂ ਮਤਲਬ ਆਪਾਂ ਇੰਨੀਆਂ ਕੁ ਸਵਾਦ ਅਨੁਸਾਰ ਜਿੰਨਾ ਤੁਹਾਡਾ ਪਰਿਵਾਰ ਖਾਣਾ ਪਸੰਦ ਕਰਦਾ। ਹੁਣ ਇਹਨਾਂ ਨੂੰ ਸਾਰੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਕਰਕੇ ਇਹਦੇ ਵਿੱਚ ਤੇਲ ਪਾਉਣਾ।
ਹੂੰ।
How much, ਕਿੰਨਾ ਤੇਲ ਪਾਉਣਾ ਇਹਦੇ ਵਿੱਚ?
ਕਿਲੋ ਬਸੇਰੀ ਚ ਕਿਲੋ ਤੇ ਰੱਖ ਲੈਣਾ।
ਬਸੇਰੀ ਚ ਕਿਲੋ। ਲਓ ਜੀ, ਹਾਂ ਆ ਲਓ, ਕਿਲੋ ਤੇਲ ਪਾਤਾ ਆਪਾਂ, 1 ਲੀਟਰ
ਜਿਵੇਂ ਉਹਦੇ ਚ ਸੰਘੇੜੇ ਪਾਉਂਦੇ ਆ ਉਹ ਪੰਜੀਰੀ ਚ, ਚਾਰ ਚ ਖਬਰ ਕੀ ਪਾਉਂਦੇ।
ਹੋਰ ਪਊ ਹਨਾ।
ਹਾਲ ਫਿਲਹਾਲ। ਵੈਸੇ 5 ਕਿਲੋ ਪਿੱਛੇ ਲੀਟਰ ਪੈਂਦਾ। ਚੈੱਕ ਕਰਦੇ ਹਾਂ ਆਪਾਂ, ਚੈੱਕ। ਹੋਰ ਪਊਗਾ ਜੀ, ਪਾਓ ਲੀਟਰ ਤੇਲ ਹੋਰ। ਪੁੱਛਦੇ ਯਾਰ ਨੂੰ।
ਚਾਰ ਪਾਉਣਾ ਕਿਹੜਾ ਸੌਖਾ ਨਹੀਂ ਭੈਣੇ ਹਨਾ।
ਹੂੰ।
ਅਚਾਰ ਪਾਉਣਾ ਕੋਈ ਸੌਖੀ ਗੱਲ ਨਹੀਂ, ਖਾਲਾ ਜੀ ਦਾ ਵਾੜਾ ਨਹੀਂ ਹੈਗਾ ਇਹ, ਬਹੁਤ ਵੱਡਾ ਕੰਮ ਹੈ, ਜਿੱਡਾ ਕਹਿੰਦੇ ਜੰਗੀ ਪੱਧਰ ਤੇ ਹੋ ਜਾਂਦਾ।
ਹਾਂ, ਤੜਕੇ ਦੇ ਤਾਂ ਲੱਗੀਆਂ ਪਈਆਂ ਹੁਣ ਤੁਸੀਂ।
ਤੜਕੇ ਦੇ ਲੱਗੇ ਪਏ ਆ। ਪਹਿਲਾਂ ਤਾਂ ਅੰਬ ਵੱਢਣ ਤੇ ਹੀ ਮੇਰੀ ਤਾਂ ਭਿਆਂ ਹੋ ਗਈ।
ਖਾਣਾ ਸੌਖਾ ਹੈ ਤਾਂ ਹਨਾ ਵੀ, ਉਦੋਂ ਸਵਾਦ ਲੱਗਦਾ।
ਹਾਂ, ਫਾੜੀ ਧਰਨੀ ਸੌਖੀ ਹੈ। ਹਾਂ, ਫਾੜੀ ਚੱਕ ਕੇ ਧਰ ਲੈਣੀ ਹੈ ਜਿਹੜੀ ਆਪਾਂ, ਉਹ ਕੰਮ ਹੀ ਸੌਖਾ, ਹੋਰ ਸਾਰੇ ਕੰਮ ਹੀ ਔਖੇ ਆ।
ਇਹ ਖਾਣਾ ਵੀ ਔਖਾ ਲੱਗਦਾ ਕਿਸੇ ਨੂੰ। ਕਦੇ ਕਦੇ ਆਪਾਂ ਤਾਂ ਉਹ ਉੱਠਣ ਦੀ ਮਾਰੀ ਮੈਂ ਕਹਿ ਦਿੰਦੀ ਜੇ ਨੂਨ ਨਾਲ ਘਰ ਛੱਡ ਪਰਾਂ, ਚਲਾਂ ਹੀ ਖਾ ਲੈਂਦੇ।
ਚਲ ਛੱਡ, ਹਾਂ ਰਾਈਟ ਰਾਈਟ। ਥੱਕੇ ਬਹੁਤ ਹੁੰਦੇ ਆ ਆਪਾਂ ਨੂੰ, ਕੰਮ ਬਹੁਤ ਹੁੰਦੇ ਨੇ।
ਹੋਰ ਪਾਵਾਂ ਤੇਰਾ ਦੱਸ।
ਇਹ ਤਾਂ ਜਿਹਨੇ ਫਰੀ, ਜਿਹਨੇ ਸਿਰਫ ਖਾਣਾ ਉਹਨੂੰ ਹੀ ਸੌਖਾ ਕੰਮ।
ਮੈਂ ਕਹਿੰਦੀ ਬਹੁਤ ਆ ਤੂੰ ਤੇਰਾ ਤਾਂ,
ਪਾ ਦੇ ਬਹੁਤ ਹੈ।
ਤੇਰਾ ਤਾਂ ਬਹੁਤ ਨੀ ਲੱਗਦਾ।
ਬਹੁਤ ਹੈ ਇੱਕ ਵਾਰੀ ਤੇਲ ਉੱਪਰੋਂ ਪੈ
ਫੇਰ ਪਾ ਦੀ।
ਉੱਤੇ ਪਾ ਦਾਂਗੇ।
ਜਾਂਦਾ ਹੁੰਦਾ ਲੀਟਰ, ਬਸ ਤੀਜਾ ਲੀਟਰ ਉੱਪਰੋਂ ਪੈ ਜੂ।
ਉੱਤੇ ਪਈ ਜੂ।
2 ਲੀਟਰ ਆਪਾਂ ਪਾ ਲਿਆ ਵਿੱਚ, 3 ਲੀਟਰ ਤੇਲ ਪੈਣਾ ਸਾਰਾ 15 ਕਿਲੋ ਚ।
ਬਸ।
ਮਸਾਲੇ ਆਪਣੇ ਹੋ ਗਏ ਮਿਕਸ।
ਐ ਚੱਕ ਕੇ ਲਾ ਦੇ ਤੇ ਸਾਰਾ ਪਾਇਆ ਤੇ ਖਾ ਬਣਦਾ ਨਹੀਂ।
ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਅੰਬ,
ਮੈਂ ਕਿਹਾ ਜਨਾਰ ਵਾਲਾ ਸਾਰਾ ਲੂਣ ਮਿਰਚ
ਤੇ ਥੋੜਾ ਪਾ ਲਾ ਫਿਰ
ਜਿਹੜੀਆਂ ਫਾੜੀਆਂ ਆਪਾਂ ਕੱਟੀਆਂ ਨੇ ਉਹ ਸਾਰੀਆਂ।
ਬਾਅਦ ਚ ਪਾ ਲਾਂਗੇ।
ਲੋ ਜੀ, ਇਸ ਤਰੀਕੇ ਨਾਲ ਅਚਾਰ ਬਣਾਇਓ।
ਤੇ ਤਾਂ
ਆਪਾਂ ਇੱਕ ਚੀਨੀ ਪਾਉਣੀ ਸੀ ਜੀ, ਚੀਨੀ ਉਹ ਕਦੋਂ ਪੈਣੀ ਆ?
ਹਾਂ, ਚੀਨੀ ਫਿਰ।
ਹਾਂ ਜਿੱਥੇ ਪਿਆ ਕੋਈ ਚੱਕਰ ਵਿੱਚ ਹੀ ਫਿਰ ਪਏ ਨੂੰ ਉੱਤੇ ਕਰ ਲਈ ਤਾਂ ਨਾ ਪਾ ਮੈਂ ਕਿਹਾ
ਚੀਨੀ ਪਊਗੀ ਇਹਦੇ ਵਿੱਚ ਕੌਲੀ, ਉਹਦੇ ਨਾਲ ਚੀਨੀ ਦਾ ਕੀ ਮਤਲਬ ਆ ਪਾਉਣ ਦਾ? ਦੇਖੋ, ਚੀਨੀ ਨਾਲ ਤੁਸੀਂ ਜਿੰਨੇ ਮਰਜ਼ੀ ਸਾਲ ਅਚਾਰ ਰੱਖ ਸਕਦੇ ਹੋ, ਉਹ ਖਰਾਬ ਨਹੀਂ ਹੁੰਦਾ।
ਵਿੱਚ ਤੇਲ ਪਾ
ਇਸ ਲਈ ਆਪਾਂ ਕੌਲੀ ਚੀਨੀ ਦੀ ਹੈ ਜੀ।
ਸੋਨੀ ਤੂੰ ਜੀ ਰਿਹਾ ਹੈਂ, ਅੰਬ ਤੂੰ ਜੀ ਰਿਹਾ, ਬੜਾ ਸ਼ੌਂਕ ਨਾਲ ਜੀ ਰਿਹਾ।
ਹਾਂ, ਮੈਂ ਚੀਰੀ ਬਾਹਲੇ ਸ਼ੌਂਕ ਨਾਲ ਚੀਰੀ, ਬਹੁਤ ਸੋਹਣੀਆਂ ਕਰੀਆਂ ਮੈਂ, ਹਾਂ ਵੀ ਵੇਸਟ ਨਾ ਹੋਣ,
ਫਾੜੀਆਂ ਛੋਟੀਆਂ ਛੋਟੀਆਂ ਕਰੀਆਂ ਬਰੀਕ ਬਰੀਕ।
ਆ ਫਿਰ ਵੱਡੀਆਂ ਵੀ ਬਹੁਤ ਨੇ ਦੇਖੋ।
ਇਸੇ ਲਈ ਤਾਂ ਮੈਨੂੰ ਬਾਹਲਾ ਟਾਈਮ ਲੱਗ ਗਿਆ, ਸਵੇਰ ਦੀ ਲੱਗੀ ਆ ਮੈਂ।
ਹਾਂ ਸੋਨੀ, ਵਿੱਚ ਵੱਡੀਆਂ ਵੀ ਹੋਈ ਆ।
ਹਾਂ, ਉਹ ਡੈਡੀ ਨੇ ਚੀਰੀਆਂ, ਉਹ ਡੈਡੀ ਨੇ ਫਾਹਾ ਵੱਢਿਆ, ਇਹ ਡੈਡੀ ਨੇ ਫਾਹਾ ਵੱਢਿਆ।
ਇਹ ਤਾਂ ਪਾ ਲੈ ਲੈ। ਅਮਨ ਖਾਂਦੀ ਹੈ ਬਾਹਲਾ ਪਵਨ, ਉਹਨੂੰ ਦੇ ਦਿਆ ਕਰਾਂਗੇ ਵੱਡੀ ਫਾੜੀ।
ਮੈਂ ਤਾਂ ਦੇਖ ਸ਼ੌਂਕ ਨਾਲ ਪੂਰੇ ਨਾ ਦੇਖੋ ਫਾੜੀਆਂ ਛੋਟੀਆਂ ਛੋਟੀਆਂ ਜਿਹੜੀਆਂ, ਚੰਗੀ ਤਰ੍ਹਾਂ ਬੰਦਾ ਵੇਸਟ ਨਾ ਕਰੇ, ਜਿੰਨੀ ਲੋੜ ਆ ਉਨਾ ਖਾਵੇ।
ਹੋਰ ਨਹੀਂ ਏਦਾਂ।
ਠੀਕ ਹੈ ਮੈਡਮ।
ਪਾਤੀ ਆਪਾਂ ਇੱਕ ਕੌਲੀ।
ਬਾਟੀ
ਇਹਦਾ ਪਰਪਸ ਇਹੀ ਹੈ ਵੀ ਇਹਦੇ ਨਾਲ ਖਰਾਬ ਨਹੀਂ ਹੁੰਦਾ ਹਨਾ ਅਚਾਰ, ਇਹੀ ਖੱਟਾ ਮਿੱਠਾ ਜਿਹਾ ਬਣ ਜਾਊਗਾ, ਬਹੁਤ ਸਵਾਦ,
ਖੱਟਾ ਮਿੱਠਾ ਅਚਾਰ।
ਪਾ ਸਕਦੇ ਜਾਂ ਆਪਾਂ ਹੋ ਗਏ ਜਾਂ ਖੰਡ ਪਾਓ, ਹੁਣ ਸਿਰਕਾ ਪਾ।
ਖਰਾਬ ਨਹੀਂ ਹੁੰਦਾ। ਸਿਰਕਾ, ਹਾਂ ਸਿਰਕੇ ਦੀ ਥਾਂ ਤੇ ਇਹ ਚੀਜ਼ ਜ਼ਿਆਦਾ ਬੈਟਰ ਹੈ।
ਫਿਰ ਕਾਹਨੂੰ ਪਾ ਦੇ।
ਨਹੀਂ, ਉਹ ਬੈਟਰ ਨਹੀਂ ਰਹਿੰਦਾ।
ਓਕੇ।
ਚੱਲ ਪਰੇ ਹੋ ਜਾਣਾ।
ਲਓ ਹੁਣ ਫਾੜੀਆਂ ਪਾਵਾਂਗੇ, ਫਾੜੀਆਂ
ਵਾਹ ਜੀ।
ਆਉਣ ਦਿਓ। ਲਓ ਜੀ,
ਚਾਰ ਬਣੇ, ਚਾਰ ਬਣੇ।
ਚਾਰ ਬਣੇ ਪਵਨ ਉਂਗਲਾਂ ਚੱਕਦੀ ਹੈ ਜੀ।
5 ਬਣ ਜੇ।
ਇਹਨੂੰ ਨਹੀਂ ਪਤਾ ਮੈਂ ਤੇ।
ਹਾਂ ਪੰਜ।
ਲਓ ਜੀ, ਹੁਣ ਆਪਾਂ ਸਾਰਾ ਅਚਾਰ ਇਹਦੇ ਵਿੱਚ ਪਾ ਲਾਂਗੇ ਤੇ ਫਿਰ ਇਹਨੂੰ ਮਿਕਸ ਅਪ ਕਰਾਂਗੇ, ਮਸਾਲੇ ਇਹਦੇ ਵਿੱਚ ਰਚਾ ਦਿਆਂਗੇ ਚੰਗੀ ਤਰ੍ਹਾਂ।
20 12 ਵਜੇ ਰਾਜੂ ਬਾਬਾ।
ਲਓ ਵੀ ਪੀਪਾ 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 ਤਾਂ ਹੋਈ ਪਈ ਹੈ, ਹੋਰ ਪੀਪਾ ਕੀ ਕਰਨਾ। ਆ ਲਓ, ਇਹ ਪੀਪੇ 'ਚ ਪਾ ਦੇਣਾ।
15 ਕਿਲੋ ਪੀਪਾ ਹੈ।
ਪੀਪੇ ਦਾ ਤਾਂ ਦੱਸ ਦੇ ਵੀ ਐਂ ਧੋਸ ਮਾਰ ਕੇ ਸੁੱਕਾ ਰੱਖਣਾ।
ਇਹ 15 ਕਿਲੋ ਦਾ ਵੀ ਪਾਵਾਂ ਫਿਰ ਪਾਈ ਜਾਊ ਵਿੱਚ ਮਗਰ।
ਹਾਂ, ਪੀਪਾ ਜਿਹੜਾ ਧੋਸ ਮਾਰ ਕੇ ਸੁਕਾ ਲੈਣਾ ਚੰਗੀ ਤਰ੍ਹਾਂ ਧੁੱਪੇ ਧਰ ਕੇ, ਪਾਣੀ ਦੀ ਬੂੰਦ ਨਾ ਲੱਗੇ ਅਚਾਰ ਨੂੰ।
ਗਿੱਲਾ ਨਹੀਂ ਹੋਣਾ।
ਗਿੱਲੇ ਚ ਬਾਤਾ ਖਰਾਬ ਹੋ ਜੂ, ਸਾਡੀ ਜ਼ਿੰਮੇਵਾਰੀ ਨਹੀਂ।
ਹਾਂ, ਨਹੀਂ ਸਾਡੀ ਗਾਰੰਟੀ ਨਹੀਂ, ਫੇਰ ਕਹੋਗੇ ਪੈਸੇ ਮੋੜੋ, ਤੇ ਉਹ ਕੰਮ ਨਹੀਂ ਹੋਣਾ ਹੈਗਾ।
ਵੀ ਗਲਤ ਫਿਰ ਤੁਸੀਂ ਆਖੋਗੇ ਗਲਤ ਦੱਸਤਾ ਸਾਨੂੰ।
ਹਾਂ, ਬਿਲਕੁਲ ਬਿਲਕੁਲ। ਲੈ ਵੀ ਜਿਹੜੇ ਹਿਸਾਬ ਨਾਲ ਅਚਾਰ ਪਾ ਲਿਆ, ਮਣ ਪੱਕਾ 5-7 ਸਾਲ ਦੀ ਤਾਂ ਨੇਠੀ ਹੈ। ਪਰ ਸਾਡੇ ਘਰੇ ਨਹੀਂ, ਕਿਉਂਕਿ ਅਸੀਂ ਤਾਂ ਦਾਲ ਸਬਜ਼ੀ ਘੱਟ ਖਾਂਦੇ ਹਾਂ।
5 7 ਹੁਣ ਤਾਂ ਸਾਲ ਤਾਂ ਬਾਹਲੇ ਆ, ਕਰ ਥੋੜੇ ਜਿਹੇ ਬਾਹਲੇ ਗਏ ਤੇ।
ਸਾਲ ਮਸਾਂ ਕੱਢੂ ਸਾਡੇ।
ਦਾਲ ਸਬਜ਼ੀ, ਹਾਂ ਨਹੀਂ ਪਿਆ ਦਾ ਜਿੰਨਾ ਚਿਰ ਮਰਜ਼ੀ ਰਹੇ, ਪਰ ਆਪਾਂ ਛੱਡਦੇ ਨਹੀਂ, ਉਦੋਂ ਪਹਿਲਾਂ ਖਾ ਜਾਂਗੇ।
ਸਾਡੇ ਪਰ ਨੂੰ ਪਾਇਆ ਸੀ, 10 ਕਿਲੋ ਸੀ।
ਫਸ ਤੁਸੀਂ।
ਹਾਂ।
ਹਾਂਜੀ ਫਰੈਂਡਸ, ਦੇਖੋ ਅਚਾਰ ਆਪਾਂ ਪਾ ਲਿਆ ਤੇ ਇਸ ਤਰੀਕੇ ਨਾਲ ਇਹਨੂੰ ਆਪਾਂ ਸਟੋਰ ਕਰ ਲੈਣਾ, ਨਾ ਹਵਾ ਲੱਗੇ ਤੇ ਨਾ ਹੀ ਬਿਲਕੁਲ ਵੀ ਪਾਣੀ ਲੱਗਣ ਦੇਣਾ ਆਪਾਂ, ਜਿੰਨਾ ਟਾਈਮ ਇਹ ਚੰਗੀ ਤਰ੍ਹਾਂ ਬਣਦਾ ਨਹੀਂ। ਉਸ ਤੋਂ ਬਾਅਦ ਵੀ ਇਹਨੂੰ ਆਪਾਂ ਪਾਣੀ ਵਾਲੇ ਭਾਂਡੇ ਨਾਲ ਨਹੀਂ ਕੱਢਣਾ, ਸੁੱਕੀ ਕਿਸੇ ਵੀ ਚਮਚ ਨਾਲ, ਲੱਕੜ ਦੇ ਚਮਚ ਨਾਲ ਕੱਢੋ। 4-5 ਸਾਲ ਤੱਕ ਤੁਹਾਡਾ ਅਚਾਰ ਆਰਾਮ ਨਾਲ ਪਿਆ ਰਹਿਣਾ। ਪਾਓ ਇਸ ਤਰੀਕੇ ਨਾਲ ਫਿਰ ਅਚਾਰ।